ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਿੰਡ ਨਡਿਆਲਾ ਦੇ ਦੋਧੀ ਤੇ ਹਮਲਾ ਕਰਕੇ ਲੁੱਟਿਆ ਪੈਂਤੀ ਹਜ਼ਾਰ ਦੀ ਰਾਸ਼ੀ। N S A S ਨਗਰ, ਵੀਹ ਅਗਸਤ ਦੀ ਖਬਰ ਸਾਹਮਣੇ ਆ ਰਹੀ। ਮੋਹਾਲੀ ਵਿਖੇ ਦੋ ਅਣਪਛਾਤੇ ਹਮਲਾਵਰਾਂ ਨੇ ਪਿੰਡ ਨਡਿਆਲਾ ਦੇ ਵਾਸੀ ਫੈਜ਼ਲਦੀਨ ਦੇ ਲੋਹੇ ਦੇ ਰਾਡ ਨਾਲ ਹਮਲਾ ਕਰਕੇ ਉਸ ਦੀ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਅਤੇ ਉਸ ਦੀ ਪੈਂਤੀ ਹਜ਼ਾਰ ਰੁਪਏ ਦੀ ਰਾਸ਼ੀ ਅਤੇ ਇੱਕ ਮੋਬਾਈਲ ਫੋਨ ਲੁੱਟ ਕੇ ਫਰਾਰ ਹੋ ਗਏ। ਇਹ ਘਟਨਾ ਬਾਰਾਂ ਅਗਸਤ ਨੂੰ ਸਵੇਰੇ ਅੱਠ ਵੱਜ ਕੇ ਪੰਦਰਾਂ ਵਜੇ ਮੁੱਖ ਏਅਰਪੋਰਟ ਰੋਡ ਤੇ ਪਿੰਡ ਕੰਡਿਆਲਾ ਨੇੜੇ ਵਾਪਰੀ ਸੀ। ਜਾਣਕਾਰੀ ਅਨੁਸਾਰ ਫੈਜ਼ਲਦੀਨ ਦੁੱਧ ਸਪਲਾਈ ਕਰਨ ਦਾ ਕੰਮ ਕਰਦੇ ਸਨ ਅਤੇ ਉਸ ਦਿਨ ਉਹ ਦੁੱਧ ਦੇ ਡਰੰਮ ਲੈ ਕੇ ਆਪਣੇ ਮੋਟਰਸਾਈਕਲ ਤੇ ਸਵਾਰ ਸਵਾਰ ਹੋ ਕੇ ਚੰਡੀਗੜ੍ਹ ਜਾ ਰਿਹਾ ਸੀ ਅਤੇ ਉਸ ਕੋਲ ਡੇਅਰੀ ਮਾਲਕ ਨੂੰ ਦੇਣ ਲਈ ਉਸ ਦੀ ਜੇਬ ਵਿੱਚ ਪੈਂਤੀ ਹਜ਼ਾਰ ਰੁਪਏ ਸੀ ਵੀ ਸਨ ਅਤੇ ਰਸਤੇ ਵਿੱਚ ਦੋ ਨੌਜਵਾਨ ਪਿੱਛੇ ਤੇ ਮੋਟਰਸਾਈਕਲ ਤੇ ਆਏ ਅਤੇ ਉਸ ਤੇ ਹਮਲਾ ਕਰ ਦਿੱਤਾ ਅਤੇ ਮੁਲਾਜ਼ਮਾਂ ਚੋਂ ਇੱਕ ਨੇ ਲੋਹੇ ਦੀ ਰਾਡ ਨਾਲ ਉਸ ਦੇ ਸਿਰ ਤੇ ਵੀ ਵਾਰ ਕੀਤਾ, ਜਿਸ ਕਾਰਨ ਉਹ ਸੜਕ ਤੇ ਡਿੱਗ ਪਿਆ ਤੇ ਉਸ ਤੋਂ ਬਾਅਦ ਹਮਲਾਵਰਾਂ ਨੇ ਰਾਡ ਨਾਲ ਉਸ ਦੇ ਸਿਰ, ਲੱਤਾਂ ਤੇ ਮੋਢਿਆਂ ਤੇ ਵੀ ਕਈ ਵਾਰ ਕੀਤੇ ਅਤੇ ਉਸ ਦੀ ਜੇਬ ਵਿੱਚੋਂ ਨਕਦੀ ਤੇ ਮੋਬਾਈਲ ਫੋਨ ਕੱਢ ਕੇ ਮੌਕੇ ਤੇ ਫਰਾਰ ਹੋ ਗਏ। ਹਮਲੇ ਤੋਂ ਬਾਅਦ ਫੈਜ਼ਦੀਨ ਸੜਕਾਂ ਤੇ ਬੇਹੋਸ਼ ਹੋ ਕੇ ਡਿੱਗ ਪਿਆ ਤੇ ਇਸ ਇਸੇ ਦੌਰਾਨ ਉਸ ਦਾ ਗੁਆਂਢੀ ਬਿੰਦਰ ਉੱਥੋਂ ਗੁਜ਼ਰਿਆ, ਉਹ ਜਿਸ ਨੇ ਉਸ ਨੂੰ ਪਛਾਣ ਲਿਆ ਤੇ ਉਸ ਪਰਿਵਾਰਕ ਨੂੰ ਸੂਚਿਤ ਕੀਤਾ ਤੇ ਪਰਿਵਾਰ ਨੇ ਤੁਰੰਤ ਉਸ ਦਾ ਇਲਾਜ ਇਲਾਜ ਕਰਵਾਉਣ ਲਈ ਚੰਡੀਗੜ੍ਹ ਦੇ ਸੈਂਟਰ ਬੱਤੀ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਧੰਨਵਾਦ।